Khanauri Border ਤੇ ਇੱਕ ਹੋਰ ਕਿਸਾਨ ਨੇ ਦਮ ਤੋੜ ਦਿੱਤਾ ਹੈ। ਮ੍ਰਿਤਕ ਦੀ ਪਛਾਣ ਕਰਨੈਲ ਸਿੰਘ ਵਜੋਂ ਹੋਈ ਹੈ, ਜੋ ਪਟਿਆਲਾ ਦੇ ਪਿੰਡ ਅਰਨੋ ਦੇ ਰਹਿਣ ਵਾਲੇ ਸਨ। ਕਰਨੈਲ ਸਿੰਘ ਪਿਛਲੇ ਦਿਨਾਂ ਤੋਂ Khanauri Border ਤੇ ਮੌਜੂਦ ਸਨ। ਉਹਨਾਂ ਨੂੰ ਸਾਹ ਲੈਣ ਵਿੱਚ ਤਕਲੀਫ ਹੋਈ, ਜਿਸ ਤੋਂ ਬਾਅਦ ਪਟਿਆਲਾ ਦੇ ਇੱਕ ਹਸਪਤਾਲ ਭਰਤੀ ਕਰਵਾਇਆ ਗਿਆ। ਦੇਰ ਰਾਤ ਕਰਨੈਲ ਸਿੰਘ ਦੀ ਮੌਤ ਹੋ ਗਈ। Khanauri Border ਤੇ ਮੌਜੂਦ ਸਾਥੀ ਕਿਸਾਨਾਂ ਮੁਤਾਬਕ ਅਥਰੂ ਗੈਸ ਦੇ ਧੂਏ ਨੇ ਉਹਨਾਂ ਦੀ ਸਿਹਤ ਨੂੰ ਵੱਡਾ ਨੁਕਸਾਨ ਪਹੁੰਚਾਇਆ ਹੈ।
ਜੋ ਕਰਨੈਲ ਸਿੰਘ ਜੀ, ਇਹ 47 ਕੁ ਸਾਲ ਦੀ ਉਮਰ ਦੇ ਸਨ ਹੈ, ਛੋਟੀ ਜੀ ਜ਼ਮੀਨ ਦੇ ਮਾਲਕ, ਮਤਲਬ ਕਿ ਸਬਜ਼ੀ ਸੁਬਜ਼ੀ ਲਾਉਣ ਜੋਗੀ, ਕਿੱਲੇ ਖੰਡ ਦੇ ਵਿੱਚ ਕੁਛ ਨਹੀਂ ਬੀਜਣ ਜੋਗਾ ਕਿਸਾਨ, ਨਾ ਕਿੱਲੇ ਦੇ ਜ਼ਮੀਨ ਦੇ ਵਿੱਚੋਂ ਕੁਛ ਕੱਢਣ ਜੋਗਾ, ਨਾ ਫਸਲ ਨੂੰ ਕਿਤੇ ਲਿਜਾ ਕੇ ਵੇਚਣ ਜੋਗਾ। ਬਾਕੀ ਜੋ ਕਰਨੈਲ ਸਿੰਘ ਸੀ, ਇਹ ਕਿਸਾਨ ਬੰਦੀ ਦਾ ਬਹੁਤ ਵਫਾਦਾਰ ਸਿਪਾਹੀ ਸੀ। ਜਿੱਥੇ ਵੀ ਕਿਤੇ ਇਹਨੂੰ ਕਿਸਾਨ ਬੰਦੀ ਯਾਦ ਕਰਦੀ, ਉੱਥੇ ਹਾਜ਼ਰ ਹੁੰਦਾ ਸੀ। ਬਾਕੀ ਅਗਰ ਜੋ ਇਹਦਾ ਬਣਦਾ ਹੱਕ ਆ, ਸਾਨੂੰ ਚਾਹੇ ਜਿੰਨਾ ਮਰਜ਼ੀ ਟਾਈਮ ਡੈੱਡ ਬੋਡੀ ਰੱਖਣੀ ਪਵੇ ਉੱਥੇ, ਉਹ ਬਣਦਾ ਹੱਕ ਇਹਦਾ ਅਸੀਂ ਲੈ ਕੇ ਉੱਠਾਂਗੇ, ਓਨਾ ਚਿਰ ਅਸੀਂ ਨਹੀਂ ਉੱਠਾਂਗੇ ਜੀ।
ਅੱਛਾ, ਮੌਤ ਦਾ ਕਾਰਨ ਕੀ ਰਿਹਾ? ਕਿਵੇਂ ਸਿਹਤ ਵਿਗੜੀ? ਉਹ ਉਰੇ ਤੈਨਾਤ ਸੀ, ਉਰੇ ਆ ਟਰਾਲੀ ਦੇ ਵਿੱਚ ਇਸੇ?
ਉਰੇ ਤੈਨਾਤ ਸਨ ਜੀ, ਉਰੇ ਤੋਂ ਹੀ ਟਰਾਲੀ ਦੇ ਵਿੱਚ ਇਹਨਾਂ ਨੂੰ ਅਸੀਂ ਐਂਬੂਲੈਂਸ ਤੇ ਲੈ ਕੇ ਗਏ ਹਾਂ ਪਟਿਆਲੇ ਜੀ। ਇੱਥੇ ਕੁਛ ਉਹਨਾਂ ਦਾ ਸਾਹ ਰੁਕਣ ਲੱਗ ਗਿਆ। ਸਾਹ ਰੁਕਣ ਦਾ ਕਾਰਨ ਇਹ ਹੁਆ, ਜੋ ਲੰਘੀ ਡੇਟ ਦੇ ਇਹ ਜਿਹੜੇ ਲਾਗ ਲੈਂਟਰ ਤੇ ਚੱਲ ਰਹੇ ਨੇ, ਬਰੂਦ ਵਾਲੇ ਚੱਲ ਰਹੇ ਨੇ, ਕੈਮੀਕਲ ਇਹਨਾਂ ਵਿੱਚ ਬਹੁਤ ਜ਼ਿਆਦਾ ਹੈ। ਸਿਰਫ ਕਾਰਨ ਇਹੋ ਹੀ ਬਣ ਰਿਹਾ, ਕਈ ਨੌਜਵਾਨਾਂ ਦੇ ਗਲ ਵੀ ਬੈਠੇ ਪਏ ਨੇ। ਮੈਂ ਹੁਣ ਦੇਖ ਕੇ ਆਇਆ ਕਿ ਗੇੜਾ ਲਾ ਕੇ ਆਇਆ, ਕਈ ਨੌਜਵਾਨਾਂ ਦੇ ਗਲ ਵੀ ਬੈਠੇ ਨੇ ਜੀ, ਜਿਹੜੇ ਬੋਲ ਨਹੀਂ ਸਕਦੇ ਜੀ।
ਅਸੀਂ ਇੱਕੋ ਪਾਰਟੀ ਸਾਡੀ, ਇਹਦੀ ਅਰਨੋਂ ਵਾਲੇ ਦੀ ਵੀ, ਸਾਡੀ ਵੀ। ਮੈਂ ਵੀ ਪ੍ਰਧਾਨ ਹਾਂ, ਬਲਦੇਵ ਸਿੰਘ ਮੇਰਾ ਨਾਮ ਆ, ਪਿੰਡ ਕੰਗਥਲਾ। ਤੇ ਸਾਨੂੰ ਜਿਹੜਾ ਮਨਜੀਤ ਸਿੰਘ ਮਰਿਆ, ਅਸੀਂ ਜਦੋਂ ਵੀ ਕਿਸੇ ਮੋਰਚੇ 'ਚ ਜਾਂਦੇ ਹਾਂ, ਇਕੱਠੇ ਜਾਂਦੇ ਹਾਂ, ਨਾਲ ਹੁੰਦਾ ਸੀ ਭਾਈ ਸਾਹਿਬ, ਰਿਸ਼ਤੇਦਾਰ ਆਪਣਾ। ਤੇ ਇਹ ਜਿਹੜੇ ਕਰਨੈਲ ਜਿਹੜਾ ਸਾਡੇ ਤੋਂ ਸਭ ਤੋਂ ਪਹਿਲੋਂ ਨਾਲ ਬਿਕਰਮਜੀਤ ਜਿਹੜਾ ਪ੍ਰਧਾਨ ਆ, ਸਾਡੀ ਇਕੱਠੀ ਪਾਰਟੀ ਇਕਾਈਆਂ ਜਿਹੜੀਆਂ ਸਾਡੀਆਂ ਇਕੱਠੀਆਂ ਜਾਂਦੀਆਂ ਸੀ। ਹਾਂ, ਸਾਨੂੰ ਇਸ
ਮਨਜੀਤ ਸਿੰਘ ਕਿੱਦੇ ਉਹਨਾਂ ਦੀ ਕਿੱਦਣ ਮੌਤ ਹੁੰਦੀ ਹੈ ਤੇ ਕਰਨੈਲ ਸਿੰਘ ਕਿਵੇਂ?
ਕਰਨੈਲ ਸਿੰਘ ਦੀ ਤਾਂ ਕੱਲ੍ਹ ਹੁੰਦੀ ਹੈ, ਉਹਦਾ ਕੱਲ੍ਹ ਭੋਗ ਸੀਗਾ ਆਹ ਮਨਜੀਤ ਸਿੰਘ ਦਾ। ਅਸੀਂ ਉੱਥੇ ਹਾਂ, ਫਿਰ ਉਹਨੂੰ ਕਰਨੈਲ ਸਿੰਘ ਦੀ ਇੱਥੇ ਡਿਊਟੀ ਲਾਈ ਵੀ ਬਾਅਦ ਚ ਪਤਾ ਲੱਗਾ ਉਹਦੀ ਹਾਲਤ ਜ਼ਿਆਦਾ ਖਰਾਬ ਹੋ ਗਈ ਹੈ। ਫਿਰ ਉੱਥੋਂ ਕਿਸਾਨ ਆਏ, ਜਿਹੜੇ ਕਿਸਾਨ ਆਗੂ ਸੀ, ਉਹ ਬਿਕਰਮ ਸਿੰਘ ਵੀ ਉੱਥੇ ਜਿਹਦੀ ਲੱਤ ਟੁੱਟੀ ਸੀ, ਵੱਜ ਕੇ ਕਰ ਉਹ ਵੀ ਹੁਣ ਉਹ ਰਾਤ ਦੇ ਉੱਥੇ ਉਹਨਾਂ ਸਾਡੀ ਡਿਊਟੀ ਇੱਥੇ ਲਾਈ ਆ ਕਿ ਤੁਸੀਂ ਉੱਥੇ ਜਾਓ।
ਹਸਪੀਟਲ
ਹਸਪੀਟਲ ਐਸ ਹਸਪੀਟਲ 'ਚ ਆ। ਬਾਕੀ ਸਾਡੇ ਹੋਰ ਵੀ ਜਿਹੜੇ ਵੱਡੇ ਪ੍ਰਧਾਨ ਉਹ ਵੀ ਉੱਥੇ ਆ ਸਾਰੇ ਜਿਹੜੇ।